ਅੱਜ ਕੱਲ ਦੇ ਇਸ਼ਕ ਨੇ ਯਾਰੋ ਹੈਗੇ ਆ ਧੋਖੇ ਜੀ, ਜੀਦਾ ਜਦੋਂ ਦਿਲ ਭਰ ਜਾਵੇ ਛੱਡੇ ਵੇਖ ਮੌਕੇ ਜੀ। ਕਾਹਦਾ ਓਏ ਮਾਣ ਕਿਸੇ ਤੇ, ਮਤਲਬ ਨੂੰ ਰੱਖਦੇ ਆ। ਰੂਹ ਤੋਂ ਵਿਰਲਾ ਹੀ ਕਰਦਾ ਜਿਸਮਾਂ ਨੂੰ ਤੱਕਦੇ ਆ। ਨਿੱਕੀ ਉਮਰੇ ਹੀ ਯਾਰੋ ਦਿਲ ਲੱਗਦੀਆਂ ਚੋਟਾਂ ਨੇ, ਮੁਖ ਉੱਤੇ ਲਵ you ਹੁੰਦਾ, ਦਿਲ ਹੁੰਦਾ ਨੋਟਾਂ ਤੇ। ਕਈ ਪਾਗਲ ਨੇ ਹੋ ਜਾਂਦੇ ਸਹਿ ਹੁੰਦੀ ਪੀੜ ਨਾ, ਉਹ ਪਹਿਲਾਂ ਹੀ ਸੀ ਸੱਚੇ ਪੱਟ ਸੀ ਜੋ ਚੀਰਤਾ। ਉੱਤੋਂ ਉੱਤੋਂ ਅੱਜ ਕੱਲ ਜੀ ਹੁੰਦੀ ਆ ਕੇਰ ਬੜੀ, ਮੌਕੇ ਤੇ ਕੋਲ ਹੋਵੇ ਨਾ ਹੁੰਦੀ ਆ ਦੂਰ ਖੜੀ। ਮੌਕੇ ਤੇ ਕੋਲ ਹੋਵੇ ਨਾ ਹੁੰਦੀ ਆ ਦੂਰ ਖੜੀ। ਕਿਉਂ ਕਰਦਾ ਗਿਲ ਤੂੰ ਯਾਦ ਜਦ ਉਹਨੇ ਮੁੜਨਾ ਨਹੀਂ। ਜੇ ਯਾਰੋ ਉਹਨੂੰ ਭੁਲਾਤਾ ਗੀਤ ਮੈਥੋਂ ਜੁੜਨਾ ਨਹੀਂ। ਜੇ ਯਾਰੋ ਉਹਨੂੰ ਭੁਲਾਤਾ ਗੀਤ ਮੈਥੋਂ ਜੁੜਨਾ ਨਹੀਂ। ਪਰ ਤੇਰਾ ਕਦੇ ਦੇ ਨਾ ਹੋਣਾ ਕਰਜ਼ ਮੈਥੋਂ ਅੜੀਏ ਨੀ। ਕਿੱਥੇ ਸੀ ਗੀਤ ਮੈਂ ਲਿਖਣੇ ਸਭ ਤੇਰੇ ਜਰੀਏ ਨੀ। ਧੰਨਵਾਦੀ ਤੁਹਾਡਾ ਯਾਰੋ ਐਨਾ ਜੋ ਪਿਆਰ ਦਿੱਤਾ, ਕਲਮ ਨੂੰ ਖੁਸ਼ੀ ਮਿਲੀ ਆ ਐਨਾ ਇਤਬਾ ਐਨਾ ਸਤਿਕਾਰ ਦਿੱਤਾ। ਨਵਾਂ ਕੁਝ ਲੈ ਕੇ ਆਊਂ ਦਿਲ ਦੇ ਮੈਂ ਭੇਦ ਸੁਣਾਊਂ, ਉਹਦੀ ਵੀ ਰੂਹ ਕੰਬ ਜਾਣੀ ਓਏ ਪਰ ਨਾਮ ਕਦੇ ਨਾ ਪਾਊਂ। ਉਹਦੀ ਵੀ ਰੂਹ ਕੰਬ ਜਾਣੀ ਪਰ ਨਾਮ ਕਦੇ ਨਾ ਪਾਊਂ। ਲਵ ਕੋਟਕ ਪੂਰੇ ਵਾਲਾ ਰਹਿੰਦਾ ਵਿੱਚ ਯਾਰਾਂ ਨੀ, ਹੁਣ ਬਸ ਉਹ ਹੱਸਦਾ ਰਹਿੰਦਾ ਨਾ ਕਰੇ ਵਿਚਾਰਾਂ ਨੀ। ਚਲੋ ਛੱਡੋ ਵਸਦੀ ਰਵੇ ਉਹ ਕਿਸੇ ਕੰਮੇ ਲਾ ਗਈ ਆ, ਸਿਵਿਆਂ ਦੇ ਰਾਹ ਸੀ ਜਾਂਦਾ ਜਿਉਣਾ ਸਿਖਾ ਗਈ ਆ। ਸਿਵਿਆਂ ਦੇ ਰਾਹ ਸੀ ਜਾਂਦਾ ਓਏ ਜਿਉਣਾ ਸਿਖਾ ਗਈ ਆ। ਧੰਨਵਾਦ ਜੀ।